Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 715 ਤੋਂ ਲੈ ਕੇ 717 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਟੋਡੀ ਮਹੱਲਾ ਪੰਜਵਾਂ, ਘਰ ਚੌਥਾ, ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰੂੜੋ ਮਨ ਹਰ ਰੰਗੋ ਲੋੜੈ, ਗਾਲੀ ਹਰ ਨਿਹੂ ਨਾ ਹੋਏ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਮੇਰਾ ਮਨ ਉਸ ਪਰਮੇਸ਼ਰ ਦੇ ਨਾਲ ਪ੍ਰੇਮ ਰੰਗ 'ਚ ਰੰਗਣਾ ਚਾਹੁੰਦਾ ਹੈ। ਮੇਰਾ ਮਨ ਉਸ ਪਰਮੇਸ਼ਰ ਦਾ ਪ੍ਰੇਮ ਲੋੜਦਾ ਹੈ, ਪਰ ਕਹਿੰਦੇ ਸਿਰਫ ਗੱਲਾਂ ਦੇ ਨਾਲ ਪਰਮੇਸ਼ਰ ਨਾਲ ਪ੍ਰੇਮ ਨਹੀਂ ਪੈ ਸਕਦਾ। ਪਰਮੇਸ਼ਰ ਦਾ ਪ੍ਰੇਮ ਸਿਰਫ ਗੱਲਾਂ ਨਾਲ ਨਹੀਂ ਮਿਲ ਸਕਦਾ। ਹਉ ਢੂੰਡੇਂਦੀ ਦਰਸ਼ਨ ਕਾਰਨ ਬੀਥੀ ਬੀਥੀ ਪੇਖਾਂ, ਗੁਰ ਮਿਲ ਭਰਮ ਗਵਾਇਆ ਹੇ। ਇਹ ਬੁੱਧ ਮੈਂ ਪਾਈ ਸਾਧੂ ਕੰਨੋ, ਲੇਖ ਲਿਖਿਓ ਧੁਰ ਮਾਥੈ। ਇਹ ਬਿਧ ਨਾਨਕ ਹਰ ਨੈਣ ਅਲੋਏ। ਕਹਿੰਦੇ ਉਸ ਪਰਮੇਸ਼ਰ ਦਾ ਦਰਸ਼ਨ ਕਰਨ ਦੇ ਲਈ ਮੈਂ ਬਹੁਤ ਤਰ੍ਹਾਂ ਦੇ ਧਾਰਮਿਕ ਕਰਮ ਕਰ ਕਰਕੇ ਦੇਖੇ ਨੇ, ਪਰ ਕੋਈ ਸਫਲਤਾ ਨਹੀਂ ਮਿਲੀ। ਫਿਰ ਕਹਿੰਦੇ ਜਦੋਂ ਗੁਰੂ ਦੇ ਨਾਲ ਮਿਲਾਪ ਹੋਇਆ, ਫਿਰ ਜਿਹੜਾ ਮੇਰੇ ਅੰਦਰ ਭਰਮ ਸੀ ਉਹ ਖਤਮ ਹੋਇਆ। ਜਦੋਂ ਭਰਮ ਅੰਦਰੋਂ ਖਤਮ ਹੋਇਆ, ਭੁਲੇਖਾ ਖਤਮ ਹੋਇਆ, ਭਟਕਣਾ ਖਤਮ ਹੋਈ, ਇਹ ਕਹਿੰਦੇ ਜਿਹੜੀ ਚੰਗੀ ਮੱਤ ਸੀ ਇਹ ਮੈਨੂੰ ਗੁਰੂ ਕੋਲੋਂ ਮਿਲੀ। ਤੇ ਗੁਰੂ ਦੇ ਨਾਲ ਮਿਲਾਪ ਤਾਂ ਹੋਇਆ ਜੋ ਮੇਰੇ ਮਸਤਕ ਤੇ ਭਾਗ ਲਿਖੇ ਸੀ ਕਿ ਗੁਰੂ ਦੇ ਨਾਲ ਮਿਲਾਪ ਹੋਣਾ। ਤੇ ਹੁਣ ਕਹਿੰਦੇ ਇਸ ਤਰੀਕੇ ਦੇ ਨਾਲ ਨਾਨਕ ਜੀ ਕਹਿੰਦੇ ਮੈਂ ਉਸ ਪਰਮੇਸ਼ਰ ਨੂੰ ਆਪਣੀਆਂ ਅੱਖਾਂ ਨਾਲ ਹਰ ਥਾਂ ਵਿਆਪਕ ਦੇਖਦਾ ਹਾਂ। ਜਦੋਂ ਅੰਦਰੋਂ ਭਟਕਣਾ ਖਤਮ ਹੋ ਗਈ, ਭਰਮ ਖਤਮ ਹੋ ਗਿਆ ਕਿ ਦਵੈਤ ਹੈ, ਅਸੀਂ ਤੇ ਪਰਮੇਸ਼ਰ ਅਲੱਗ ਹਾਂ, ਅਸੀਂ ਅਲੱਗ ਨਹੀਂ, ਇੱਕ ਹਾਂ। ਟੋਡੀ ਮਹੱਲਾ ਪੰਜਵਾਂ। ਗਰਭ ਗਹਿਲੜੋ ਮੂੜੜੋ ਹੀਓ ਰੇ, ਹੀਓ ਮਹਾਰਾਜ ਰੀ ਮਾਇਓ। ਡੀਹਰ ਨਿਆਈ ਮੋਹਿ ਫਾਕਿਓ ਰੇ। ਰਹਾਉ। ਕਹਿੰਦੇ ਹੇ ਜੀਵ, ਪਰਮੇਸ਼ਰ ਦੀ ਬਣਾਈ ਹੋਈ ਮਾਇਆ ਦੇ ਵਿੱਚ ਤੇਰਾ ਮਨ ਲੱਗਿਆ ਹੋਇਆ, ਤੇ ਇਹ ਤੂੰ ਜਿਹੜਾ ਇਹ ਸਰੀਰ ਆ ਇਹਦੇ ਨਾਲ ਵੀ ਪਿਆਰ ਪਾਇਆ ਹੋਇਆ।
ਤੇ ਕਹਿੰਦੇ ਵੀ ਤੂੰ ਹੰਕਾਰ 'ਚ ਡੁੱਬਿਆ ਹੋਇਆ। ਉਹ ਪਰਮੇਸ਼ਰ ਦੀ ਬਣਾਈ ਹੋਈ ਮਾਇਆ, ਜਿਵੇਂ ਮੱਛੀ ਕੁੰਡੀ ਦੇ ਨਾਲ ਪਿਆਰ ਉਹਨੂੰ ਹੋ ਜਾਂਦਾ ਕਿਉਂਕਿ ਦੇਖਦੀ ਹੈ ਵੀ ਕੁਛ ਕੁੰਡੀ 'ਤੇ ਖਾਣ ਨੂੰ ਮੇਰੇ ਨਾਲ ਹੈ, ਪਰ ਉਹਦੇ ਸਦਕਾ ਹੀ ਉਹ ਮਰ ਜਾਂਦੀ ਆ, ਉਹ ਕੁੰਡੀ ਨੂੰ ਦੇਖਣ ਦੇ ਲਈ ਵੀ ਉਹ 'ਤੇ ਮੇਰੇ ਖਾਣ ਲਈ ਕੁਛ ਬਣਿਆ ਤੇ ਸ਼ਿਕਾਰੀ ਨੇ ਲਾਇਆ ਹੁੰਦਾ। ਇਸ ਤਰ੍ਹਾਂ ਹੀ ਕਹਿੰਦੇ ਜਿਹੜਾ ਜੀਵ ਆ ਪਰਮੇਸ਼ਰ ਦੀ ਬਣਾਈ ਹੋਈ ਮਾਇਆ ਦੇ ਵਿੱਚ, ਉਹਦੇ ਮੋਹ ਦੇ ਵਿੱਚ ਹੀ ਆਪਣਾ ਜੀਵਨ ਵਿਅਰਥ ਗਵਾ ਲੈਂਦਾ। ਘਣੋ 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 ਸਦ ਲੋੜੈ, ਬਿਨ ਲਹਿਣੇ ਕੈਠੇ ਪਾਇਓ ਰੇ। ਮਹਾਰਾਜ ਰੋ ਗਾਥ ਵਾਹੂ ਸਿਉ ਲੁਬੜਿਓ, ਨਿਹਭਾਗੜੋ ਪਾਹੇ ਸੰਜੋਇਓ ਰੇ। ਕਹਿੰਦੇ ਹਰ ਕੋਈ ਜੀਵ ਬਹੁਤਾ ਬਹੁਤਾ ਚਾਹੁੰਦਾ ਵੀ ਮੇਰੇ ਕੋਲ ਬਹੁਤੀ ਮਾਇਆ ਹੋਏ, ਬਹੁਤੀ ਮਾਇਆ ਹੋਏ, ਪਰ ਕਹਿੰਦੇ ਜਿਹਦੇ ਭਾਗਾਂ ਦੇ ਵਿੱਚ ਲਿਖਿਆ ਹੁੰਦਾ ਉਹਨੂੰ ਹੀ ਇਹ ਮਿਲਦੀ ਆ। ਫਿਰ ਕਹਿੰਦੇ ਜੀਵ ਨੂੰ ਪਰਮੇਸ਼ਰ ਨੇ ਸਰੀਰ ਦਿੱਤਾ, ਜੀਵ ਇਹ ਪਰਮੇਸ਼ਰ ਦੇ ਦਿੱਤੇ ਸਰੀਰ ਦੇ ਨਾਲ ਹੀ ਮੋਹ ਪਾ ਕੇ ਬਹਿ ਜਾਂਦਾ। ਭਾਗਾਂ ਤੋਂ ਬਿਨਾਂ ਕਹਿੰਦੇ ਕਿਸੇ ਨੂੰ ਵੀ ਕੁਛ ਨਸੀਬ ਨਹੀਂ ਹੁੰਦਾ ਜੋ ਭਾਗਾਂ 'ਚ ਲਿਖਿਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੁਣ ਮਨ ਸੀਖ ਸਾਧੂ ਜਨ ਸਗਲੋ ਥਾਰੇ, ਸਗਲੇ ਪ੍ਰਾਛਤ ਮਿਟਿਓ ਰੇ। ਜਾ ਕੋ ਲਹਿਣੋ ਮਹਾਰਾਜ ਰੀ ਗਾਠੜੀਓ, ਜਨ ਨਾਨਕ ਗਰਵਾਸ ਨ ਪੌੜਿਓ ਰੇ। ਕਹਿੰਦੇ ਜਿਹੜੇ ਜੀਵ ਗੁਰੂ ਦੀ ਸਿੱਖਿਆ 'ਤੇ ਚੱਲਦੇ ਨੇ, ਉਹਨਾਂ ਦਾ ਮਨ ਗੁਰੂ ਦੀ ਸਿੱਖਿਆ ਨਾਲ ਭਿੱਜ ਜਾਂਦਾ, ਤਾਂ ਉਹਨਾਂ ਦੇ ਕਹਿੰਦੇ ਸਾਰੇ ਜਿਹੜੇ ਪਿਛਲੇ ਮਾੜੇ ਪਾਪ ਕੀਤੇ ਨੇ ਸਾਰੇ ਖਤਮ ਹੋ ਜਾਂਦੇ ਨੇ। ਫਿਰ ਕਹਿੰਦੇ ਜਿਹਦੀ ਭਾਗਾਂ ਦੇ ਵਿੱਚ ਪਰਮੇਸ਼ਰ ਨੇ ਇਹ ਦਾਤ ਲਿਖੀ ਹੋਈ ਆ, ਉਸ ਜੀਵ ਨੂੰ ਇਹ ਦਾਤ ਮਿਲਦੀ ਆ ਕਿ ਉਹਦਾ ਆਵਾਗਮਨ ਦਾ ਚੱਕਰ ਖਤਮ ਹੋ ਜਾਂਦਾ, ਉਹਨੂੰ ਫਿਰ ਮੁੜ ਮੁੜ ਕੇ ਜੂਨਾਂ ਦੇ ਵਿੱਚ ਨਹੀਂ ਭਟਕਣਾ ਪੈਂਦਾ। ਟੋਡੀ ਮਹੱਲਾ ਪੰਜਵਾਂ, ਘਰ ਪੰਜਵਾਂ, ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਐਸੋ ਗੁਣ ਮੇਰੋ ਪ੍ਰਭ ਜੀ ਕੀਨ, ਪੰਚ ਦੋਖ ਅਰ ਅਹਾਂ ਰੋਗ ਇਹ, ਤਨ ਤੇ ਸਗਲ ਦੂਰ ਕੀਨ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਜੀ ਨੇ ਮੇਰੇ ਤੇ ਇਹ ਉਪਕਾਰ ਕਰ ਦਿੱਤਾ ਕਿ ਮੇਰੇ ਅੰਦਰੋਂ ਜਿਹੜੇ ਪੰਜੇ ਕਾਮਾਦਿਕ ਬੈਰੀ ਨੇ ਉਹ ਤੇ ਮੇਰੇ ਸਰੀਰ ਵਿੱਚੋਂ ਹੰਕਾਰ ਦਾ ਰੋਗ, ਇਹ ਸਾਰੇ ਦੂਰ ਕਰ ਦਿੱਤੇ ਨੇ। ਇਹ ਪਰਮੇਸ਼ਰ ਨੇ ਮੇਰੇ ਤੇ ਉਪਕਾਰ ਕਰ ਦਿੱਤਾ।
ਬੰਧਨ ਤੋਰ ਛੋਰ ਵਿਖਿਆ ਤੇ, ਗੁਰ ਕੋ ਸ਼ਬਦ ਮੇਰੇ ਹੀਅਰੈ ਦੀਨ। ਰੂਪ ਅਨਰੂਪ ਮੋਰ ਕਛ ਨਾ ਵਿਚਾਰਿਓ, ਪ੍ਰੇਮ ਗਹਿਓ ਮੋਹਿ ਹਰ ਰੰਗ ਪੀਨ। ਕਹਿੰਦੇ ਪਰਮੇਸ਼ਰ ਨੇ ਮੇਰੇ ਵਿਕਾਰਾਂ ਦੇ ਜਿਹੜੇ ਬੰਧਨ ਸੀ ਉਹ ਤੋੜ ਦਿੱਤੇ, ਮਾਇਆ ਦਾ ਜਿਹੜਾ ਪਿਆਰ ਸੀ ਉਹ ਮੇਰੇ ਅੰਦਰੋਂ ਖਤਮ ਕਰ ਦਿੱਤਾ ਤੇ ਮੇਰੇ ਅੰਦਰ ਗੁਰੂ ਦਾ ਸ਼ਬਦ ਵਸਾ ਦਿੱਤਾ ਮੇਰੇ ਹਿਰਦੇ ਵਿੱਚ। ਇਹ ਪਰਮੇਸ਼ਰ ਨੇ ਮੇਰੇ ਤੇ ਗੁਣ ਕੀਤੇ ਨੇ। ਤੇ ਪਰਮੇਸ਼ਰ ਨੇ ਮੇਰੇ ਕਹਿੰਦੇ ਕੋਈ ਮਾੜੇ ਕੁਹਜ ਸੁਹਜ, ਔਗਣ, ਚੰਗੇ ਗੁਣ, ਮਾੜੇ ਗੁਣ, ਮੇਰੇ ਉਹਨਾਂ ਦੀ ਕੋਈ ਵਿਚਾਰ ਨਹੀਂ ਕੀਤੀ ਤੇ ਮੈਨੂੰ ਆਪਣੇ ਪ੍ਰੇਮ ਰੰਗ ਦੇ ਵਿੱਚ ਮੈਨੂੰ ਪਰਮੇਸ਼ਰ ਨੇ ਆਪਣੇ ਪ੍ਰੇਮ ਰੰਗ ਵਿੱਚ ਭਿਗੋ ਲਿਆ, ਮਤਲਬ ਪ੍ਰੇਮ ਦਾ ਰੰਗ ਮੈਨੂੰ ਚਾੜ੍ਹ ਦਿੱਤਾ ਪਰਮੇਸ਼ਰ ਨੇ। ਪੇਖਿਓ ਲਾਲਨ ਪਾਟ ਬੀਚ ਖੋਏ, ਅਨੰਦ ਚਿਤਾ ਹਰਖੇ ਪਤੀਨ। ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਤੀਨ। ਕਹਿੰਦੇ ਜਿਹੜੇ ਹੁਣ ਮੇਰੇ ਤੇ ਪਰਮੇਸ਼ਰ ਦੀ ਦੇ ਵਿੱਚ ਪਰਦਾ ਸੀਗਾ ਉਹ ਕਹਿੰਦੇ ਪਰਮੇਸ਼ਰ ਨੇ ਖਤਮ ਕਰ ਦਿੱਤਾ ਤੇ ਹੁਣ ਕਹਿੰਦੇ ਮੈਂ ਆਨੰਦ ਵਿੱਚ ਹਾਂ। ਮੇਰੇ ਜਿਹੜੇ ਕਹਿੰਦੇ ਸਾਰੇ ਦੁੱਖ ਸੀ ਉਹ ਖਤਮ ਹੋ ਗਏ, ਚਿੰਤਾ ਖਤਮ ਹੋ ਗਈਆਂ, ਮੈਂ ਹੁਣ ਸੁੱਖ ਵਿੱਚ ਹਾਂ। ਮੇਰੇ ਹਿਰਦੇ ਰੂਪੀ ਘਰ ਦਾ ਮਾਲਕ ਪਰਮੇਸ਼ਰ ਬਣ ਗਿਆ ਤੇ ਇਹ ਘਰ ਹਿਰਦਾ ਰੂਪੀ ਪਰਮੇਸ਼ਰ ਦਾ ਬਣ ਗਿਆ ਤੇ ਮੈਂ ਪਰਮੇਸ਼ਰ ਦਾ ਸੇਵਕ ਬਣ ਗਿਆ। ਇਹ ਸਭ ਕੁਝ ਪਰਮੇਸ਼ਰ ਨੇ ਕੀਤਾ। ਟੋਡੀ ਮਹੱਲਾ ਪੰਜਵਾਂ। ਮਾਈ ਮੇਰੇ ਮਨ ਕੀ ਪ੍ਰੀਤ, ਏਹੀ ਕਰਮ ਧਰਮ ਜਪ ਏਹੀ, RAM ਨਾਮ ਨਿਰਮਲ ਹੈ ਰੀਤ। ਰਹਾਉ। ਕਹਿੰਦੇ ਹੇ ਮੇਰੀ ਮਾਈ, ਹੁਣ ਮੇਰੇ ਮਨ ਵਿੱਚ ਪਰਮੇਸ਼ਰ ਲਈ ਪ੍ਰੀਤ ਲੱਗ ਗਈ ਆ, ਪ੍ਰੀਤ ਉਮੜ ਆਈ ਆ। ਪਰਮੇਸ਼ਰ ਦਾ ਨਾਮ ਮੇਰੇ ਜੀਵਨ ਨੂੰ ਨਿਰਮਲ ਬਣਾ ਰਿਹਾ ਹੈ। ਮੇਰੇ ਲਈ ਇਹੀ ਸਾਰਾ ਕਰਮ ਧਰਮ ਜਪ ਤਪ ਇਹੀ ਹੈ, ਪਰਮੇਸ਼ਰ ਦਾ ਨਾਮ ਜਪਣਾ। ਪ੍ਰਾਨ ਆਧਾਰ ਜੀਵਨ ਧਨ ਮੋਰੈ, ਦੇਖਨ ਕੋ ਦਰਸ਼ਨ ਪ੍ਰਭ ਨੀਤ। ਬਾਟ ਘਾਟ ਤੋਸਾ ਸੰਗ ਮੋਰੈ, ਮਨ ਆਪਣੇ ਕੋ ਮੈਂ ਹਰ ਸਖਾ ਕੀਤ। ਕਹਿੰਦੇ ਪਰਮੇਸ਼ਰ ਦਾ ਨਾਮ ਹੀ ਮੇਰੇ ਪ੍ਰਾਣਾਂ ਦਾ ਆਸਰਾ ਹੈ, ਇਹੀ ਮੇਰੇ ਲਈ ਧਨ ਹੈ। ਮੇਰੇ ਕਹਿੰਦੇ ਹਰ ਵਕਤ ਪਰਮੇਸ਼ਰ ਦਾ ਦਰਸ਼ਨ ਹੁੰਦਾ ਰਹੇ, ਇਹ ਮੇਰੇ ਮਨ ਦੀ ਤਾਂਘ ਹੈ।
ਪਰਮੇਸ਼ਰ ਦਾ ਜਿਹੜਾ ਧਨ ਹੈ ਉਹ ਮੇਰੇ ਲਈ ਅੱਗੇ ਰਾਹਦਾਰੀ ਬਣ ਗਈ। ਮੇਰੇ ਖਰਚ ਵਰਤਣ ਦੇ ਲਈ ਇਕੱਠਾ ਹੋ ਗਿਆ ਪਰਮੇਸ਼ਰ ਦਾ ਧਨ। ਤੇ ਕਹਿੰਦੇ ਪਰਮੇਸ਼ਰ ਨੂੰ ਮੈਂ ਆਪਣਾ ਮਿੱਤਰ ਬਣਾ ਲਿਆ ਸਦਾ ਲਈ। ਸੰਤ ਪ੍ਰਸਾਦ ਭਏ ਮਨ ਨਿਰਮਲ, ਕਰ ਕਿਰਪਾ ਆਪਣੇ ਕਰ ਲੀਤ। ਸਿਮਰ ਸਿਮਰ ਨਾਨਕ ਸੁਖ ਪਾਇਆ, ਆਦ ਜੁਗਾਦ ਭਗਤਨ ਕੇ ਮੀਤ। ਵਾਹਿਗੁਰੂ ਜੀ। ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਮੇਰਾ ਮਨ ਨਿਰਮਲ ਹੋ ਗਿਆ, ਪਵਿੱਤਰ ਹੋ ਗਿਆ ਤੇ ਪਰਮੇਸ਼ਰ ਨੇ ਕਿਰਪਾ ਕਰਕੇ ਮੈਨੂੰ ਆਪਣਾ ਬਣਾ ਲਿਆ। ਇਸ ਤਰ੍ਹਾਂ ਨਾਨਕ ਜੀ ਕਹਿੰਦੇ ਨੇ, ਪਰਮੇਸ਼ਰ ਦਾ ਨਾਮ ਚੇਤੇ ਵਿੱਚ ਵਸਾਇਆਂ ਸਦਾ ਹੀ ਸੁੱਖ ਮਿਲਦਾ ਹੈ ਤੇ ਉਹ ਪਰਮੇਸ਼ਰ ਜੋ ਆਦਿ ਜੁਗਾਦ ਤੋਂ ਹੈ, ਉਹ ਸਦਾ ਹੀ ਭਗਤਾਂ ਦਾ ਮਿੱਤਰ ਹੈ। ਟੋਡੀ ਮਹੱਲਾ ਪੰਜਵਾਂ। ਪ੍ਰਭ ਜੀ ਮਿਲ ਮੇਰੇ ਪ੍ਰਾਨ, ਬਿਸਰ ਨਹੀਂ ਨਿਮਖ ਹੀਅਰੇ ਤੇ, ਆਪਣੇ ਭਗਤ ਕੋ ਪੂਰਨ ਦਾਨ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਤੁਸੀਂ ਮੇਰੇ ਪ੍ਰਾਣਾਂ ਦੇ ਆਸਰੇ ਹੋ, ਤੁਸੀਂ ਮੈਨੂੰ ਮਿਲੋ, ਤੁਸੀਂ ਮੈਨੂੰ ਦਰਸ਼ਨ ਦਿਓ। ਕਹਿੰਦੇ ਇੱਕ ਪਲ ਲਈ ਵੀ ਕਹਿੰਦੇ ਤੁਸੀਂ ਮੇਰੇ ਹਿਰਦੇ ਤੋਂ ਬਿਸਰੋ ਨਾ। ਕਹਿੰਦੇ ਇਹ ਮੈਨੂੰ ਆਪਣੇ ਭਗਤ ਨੂੰ ਪੂਰਨ ਦਾਤ ਦਿਓ ਕਿ ਇੱਕ ਪਲ ਲਈ ਵੀ ਤੁਹਾਡੀ ਯਾਦ ਮੇਰੇ ਹਿਰਦੇ ਤੋਂ ਨਾ ਵਿਸਰੇ। ਖੋਵੋ ਭਰਮ ਰਾਖ ਮੇਰੇ ਪ੍ਰੀਤਮ, ਅੰਤਰ ਜਾਮੀ ਸੁਘੜ ਸੁਜਾਨ। ਕੋਟ ਰਾਜ ਨਾਮ ਤਨ ਮੇਰੈ, ਅੰਮ੍ਰਿਤ ਦ੍ਰਿਸ਼ਟ ਧਾਰੋ ਪ੍ਰਭ ਮਾਨ। ਕਹਿੰਦੇ ਹੇ ਪਰਮੇਸ਼ਰ ਜੀ, ਮੇਰੇ ਹਿਰਦੇ ਵਿੱਚੋਂ ਭਰਮ ਨੂੰ ਖਤਮ ਕਰਕੇ ਮੇਰੀ ਤੁਸੀਂ ਰੱਖਿਆ ਕਰੋ। ਤੁਸੀਂ ਅੰਤਰਜਾਮੀ ਹੋ, ਤੁਸੀਂ ਸਾਡੇ ਦਿਲ ਦੀ ਜਾਣਨ ਵਾਲੇ ਹੋ, ਤੁਸੀਂ ਸਭ ਤੋਂ ਸਿਆਣੇ ਹੋ। ਕਹਿੰਦੇ ਜਦੋਂ ਤੁਸੀਂ ਮੈਨੂੰ ਆਤਮਿਕ ਜੀਵਨ ਦੇਣ ਵਾਲੀ ਨਜ਼ਰ ਮੇਰੇ ਤੇ ਦਿੰਦੇ ਹੋ, ਪਾਉਂਦੇ ਹੋ, ਤਾਂ ਕਹਿੰਦੇ ਮੈਂ ਜਿਸ ਤਰ੍ਹਾਂ ਕਰੋੜਾਂ ਰਾਜ ਭਾਗ ਕਹਿੰਦੇ ਬਾਦਸ਼ਾਹੀਆਂ ਮਾਣ ਰਿਹਾ। ਜਦੋਂ ਤੁਸੀਂ ਇੱਕ ਅੰਮ੍ਰਿਤ ਦ੍ਰਿਸ਼ਟੀ ਪਾਉਂਦੇ ਹੋ, ਮੈਨੂੰ ਆਤਮਿਕ ਜੀਵਨ ਮਿਲਣ ਜਾਏ। ਆਠ ਪਹਿਰ ਰਸਨਾ ਗੁਣ ਗਾਵੈ, ਜਸ ਪੂਰ ਅਗਾਵੈ ਸਮਰਥ ਕਾਨ। ਤੇਰੀ ਸਰਣ ਜੀਅਨ ਕੇ ਦਾਤੇ, ਸਦਾ ਸਦਾ ਨਾਨਕ ਕੁਰਬਾਨ।
ਕਹਿੰਦੇ, ਹੇ ਪਰਮੇਸ਼ਰ ਜੀ, ਮੇਰੇ ਤੇ ਮਿਹਰ ਕਰੋ ਕਿ ਅੱਠੇ ਪਹਿਰ ਮੇਰੀ ਰਸਨਾ ਤੁਹਾਡੇ ਗੁਣ ਗਾਵੇ ਤੇ ਜਿਹੜੇ ਮੇਰੇ ਕੰਨ ਨੇ ਤੁਹਾਡੀ ਸਿਫਤ ਸਲਾਹ ਸੁਣ ਕੇ ਤ੍ਰਿਪਤ ਹੋਏ ਰਹਿਣ, ਮੇਰੇ ਹਿਰਦੇ ਨੂੰ ਤ੍ਰਿਪਤ ਰੱਖਣ। ਕਹਿੰਦੇ, ਹੇ ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲੇ ਦਾਤਾ, ਤੁਹਾਡੀ ਸ਼ਰਨ ਆਏ ਆ। ਨਾਨਕ ਜੀ ਤੁਹਾਡੇ ਤੋਂ ਸਦਾ ਹੀ ਕੁਰਬਾਨ ਜਾਂਦੇ ਨੇ। ਟੋਡੀ ਮਹੱਲਾ ਪੰਜਵਾਂ। ਪ੍ਰਭ ਤੇਰੇ ਪਗ ਕੀ ਤੂਰ, ਦੀਨ ਦਿਆਲ ਪ੍ਰੀਤਮ ਮਨ ਮੋਹਨ, ਕਰ ਕਿਰਪਾ ਮੇਰੀ ਲੋਚਾ ਪੂਰ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਮੈਨੂੰ ਤੇਰੇ ਚਰਨਾਂ ਦੀ ਧੂੜ ਹਮੇਸ਼ਾ ਹੀ ਮਿਲੇ। ਕਹਿੰਦੇ, ਹੇ ਦੀਨਾਂ ਤੇ ਦਇਆ ਕਰਨ ਵਾਲੇ ਪਰਮੇਸ਼ਰ ਜੀ, ਮਨ ਨੂੰ ਮੋਹਣ ਵਾਲੇ, ਕਿਰਪਾ ਕਰੋ ਕਿ ਮੇਰੀ ਇਹ ਇੱਛਾ ਤੁਸੀਂ ਸਦਾ ਹੀ ਪੂਰੀ ਕਰੋ। ਦਹਿ ਦਿਸ ਰਵ ਰਹਿਆ ਜਸ ਤੁਮਰਾ, ਅੰਤਰ ਜਾਮੀ ਸਦਾ ਹਜੂਰ। ਜੋ ਤੁਮਰਾ ਜਸ ਗਾਵੈ ਕਰਤੇ, ਸੇ ਜਨ ਕਬੂ ਨ ਮਰਤੇ ਚੂਰ। ਕਹਿੰਦੇ, ਹੇ ਦਿਲਾਂ ਦੀਆਂ ਜਾਣਨ ਵਾਲੇ ਪਰਮੇਸ਼ਰ ਜੀ, ਤੁਸੀਂ ਸਾਡੇ ਸਦਾ ਹੀ ਅੰਗ ਸੰਗ ਹੋ। ਤੁਹਾਡੀ ਕੀਰਤੀ ਸਾਰੀ ਜਗ੍ਹਾ ਤੇ ਫੈਲੀ ਹੋਈ ਹੈ, ਸਾਰੇ ਤੁਹਾਡਾ ਜਸ ਗਾ ਰਹੇ ਨੇ। ਜੋ ਵੀ ਕਹਿੰਦੇ ਤੁਹਾਡਾ ਜਸ ਗਾਉਂਦੇ ਨੇ, ਉਹ ਕਦੇ ਵੀ ਚਿੰਤਾ ਝੋਰਿਆਂ 'ਚ ਨਹੀਂ ਰਹਿੰਦੇ, ਉਹਨਾਂ ਦਾ ਜੀਵਨ ਸੁਖਮਈ ਹੁੰਦਾ ਹੈ। ਧੰਦ ਬੰਦ ਬਿਨਸੇ ਮਾਇਆ ਕੇ, ਸਾਧੂ ਸੰਗਤ ਮਿਟੇ ਬਿਸੂਰ। ਸੁਖ ਸੰਪਤ ਭੋਗ ਇਸ ਜੀ ਕੇ, ਬਿਨ ਹਰ ਨਾਨਕ ਜਾਣੇ ਕੂਰ। ਫਿਰ ਇਹ ਜਿਹੜੇ ਜੀਵ ਕਹਿੰਦੇ ਤੁਹਾਡਾ ਜਸ ਗਾਉਂਦੇ ਨੇ, ਜਸ ਸੁਣਦੇ ਨੇ, ਉਹਨਾਂ ਦੇ ਸਾਰੇ ਸੰਸਾਰਿਕ ਜੰਜਾਲ, ਮਾਇਆ ਦੇ ਬੰਧਨ ਖਤਮ ਹੋ ਜਾਂਦੇ ਨੇ। ਸਾਧੂ ਦੀ ਸੰਗਤ ਦੇ ਵਿੱਚ ਉਹਨਾਂ ਦੇ ਸਾਰੇ ਪਾਪ ਮਿਟ ਜਾਂਦੇ ਨੇ, ਦੁੱਖ ਖਤਮ ਹੋ ਜਾਂਦੇ ਨੇ। ਜਿਹੜੇ ਸੰਸਾਰਿਕ ਸੁੱਖ ਨੇ, ਧਨ ਦੌਲਤ ਆ, ਪਦਾਰਥਕ ਭੋਗ ਨੇ, ਉਹਨਾਂ ਜੀਵਾਂ ਨੂੰ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਇਹ ਸਭ ਕੁਝ ਝੂਠਾ ਲੱਗਦਾ ਹੈ, ਉਹ ਇਹਨਾਂ ਦੇ ਵਿੱਚ ਗਲਤਾਨ ਨਹੀਂ ਹੁੰਦੇ। ਟੋਡੀ ਮਹੱਲਾ ਪੰਜਵਾਂ। ਮਾਈ ਮੇਰੇ ਮਨ ਕੀ ਪਿਆਸ, ਇਕ ਖਿਨ ਰਹਿ ਨ ਸਕੋਂ ਬਿਨ ਪ੍ਰੀਤਮ, ਦਰਸ਼ਨ ਦੇਖਨ ਕੋ ਧਾਰੀ ਮਨ ਆਸ। ਰਹਾਉ।
ਕਹਿੰਦੇ, ਹੇ ਮਾਈ, ਮੇਰੇ ਮਨ ਨੂੰ ਪਰਮੇਸ਼ਰ ਦੇ ਦਰਸ਼ਨ ਦੀ ਪਿਆਸ ਹੈ। ਕਹਿੰਦੇ, ਹੇ ਪਰਮੇਸ਼ਰ ਜੀ, ਮੇਰੇ ਮਨ ਦੀ ਆਸ ਹੈ ਕਿ ਮੈਨੂੰ ਤੁਹਾਡਾ ਸਦਾ ਹੀ ਦਰਸ਼ਨ ਹੋਵੇ, ਇੱਕ ਪਲ ਵੀ ਤੁਹਾਡੇ ਦਰਸ਼ਨ ਤੋਂ ਬਿਨਾਂ ਮੇਰਾ ਨਹੀਂ ਗੁਜ਼ਰ ਸਕਦਾ। ਇੱਕ ਪਲ ਵੀ ਤੁਹਾਡਾ ਵਿਛੋੜਾ ਹੋ ਜਾਏ, ਨਹੀਂ ਸਿਹਾ ਜਾਂਦਾ। ਤੁਹਾਡਾ ਦਰਸ਼ਨ ਹਮੇਸ਼ਾ ਹੀ ਹੁੰਦਾ ਰਹੇ। ਸਿਮਰੋ ਨਾਮ ਨਿਰੰਜਨ ਕਰਤੇ, ਮਨ ਤਨ ਤੇ ਸਭ ਕਿਲਵਿਖ ਨਾਸ। ਪੂਰਨ ਪਾਰ ਬ੍ਰਹਮ ਸੁਖ ਦਾਤੇ, ਅਬਿਨਾਸੀ ਬਿਮਲ ਜਾ ਕੋ ਜਾਸ। ਕਹਿੰਦੇ, ਉਹ ਪਰਮੇਸ਼ਰ ਜਿਸ ਨੂੰ ਮਾਇਆ ਦਾ ਅੰਜਨ ਨਹੀਂ ਲੱਗਦਾ, ਜੋ ਮਾਇਆ ਤੋਂ ਨਿਰਲੇਪ ਹੈ, ਉਹਦਾ ਨਾਮ ਸਦਾ ਹੀ ਚੇਤੇ ਵਿੱਚ ਵਸਾਓ। ਇਹਦੇ ਨਾਲ ਸਾਡੇ ਮਨ ਤੇ ਤਨ ਦੇ ਸਾਰੇ ਪਾਪ ਖਤਮ ਹੋ ਜਾਂਦੇ ਨੇ। ਉਹ ਪਰਮੇਸ਼ਰ ਜੋ ਪੂਰਨ ਹੈ, ਸਰਬ ਕਲਾ ਸਮਰੱਥ ਹੈ, ਸੁੱਖਾਂ ਦਾ ਦਾਤਾ ਹੈ, ਜਿਹਦਾ ਜਸ ਕੀਤਿਆਂ ਜੀਵ ਪਵਿੱਤਰ ਹੋ ਜਾਂਦਾ, ਉਹ ਪਰਮੇਸ਼ਰ ਜੋ ਸਦਾ ਦੇ ਰਹਿਣ ਵਾਲਾ ਹੈ, ਅਟਲ ਹੈ। ਸੰਤ ਪ੍ਰਸਾਦ ਮੇਰੇ ਪੂਰ ਮਨੋਰਥ, ਕਰ ਕਿਰਪਾ ਭੇਟੇ ਗੁਣ ਤਾਸ। ਕਹਿੰਦੇ, ਗੁਰੂ ਦੀ ਕਿਰਪਾ ਦੇ ਨਾਲ ਮੇਰੀਆਂ ਸਾਰੀਆਂ ਇੱਛਾ ਪੂਰੀਆਂ ਹੋ ਜਾਂਦੀਆਂ ਨੇ। ਗੁਰੂ ਦੀ ਕਿਰਪਾ ਸਦਕਾ ਮੇਰਾ ਗੁਣਾਂ ਦੇ ਖਜ਼ਾਨੇ ਪਰਮੇਸ਼ਰ ਦੇ ਨਾਲ ਮਿਲਾਪ ਹੋ ਜਾਂਦਾ। ਸਾਂਤ ਸਹਿਜ ਸੂਖ ਮਨ ਉਪਜਿਓ, ਕੋਟ ਸੂਰ ਨਾਨਕ ਪਰਗਾਸ। ਜਿਸ ਜੀਵ ਦਾ ਫਿਰ ਸੁਖ ਦਾਤੇ ਨਾਲ, ਗੁਣਾਂ ਦੇ ਖਜ਼ਾਨੇ ਦੇ ਨਾਲ ਮਿਲਾਪ ਹੋ ਜਾਂਦਾ, ਉਹਦੇ ਅੰਦਰ ਸ਼ਾਂਤੀ ਆ ਜਾਂਦੀ ਹੈ, ਆਤਮਿਕ ਅਡੋਲਤਾ ਆ ਜਾਂਦੀ ਹੈ, ਸੁੱਖ ਆ ਜਾਂਦਾ ਉਹਦੇ ਅੰਦਰ। ਉਹਦੇ ਅੰਦਰ ਇਸ ਤਰ੍ਹਾਂ ਉਸ ਨੂੰ ਪ੍ਰਤੀਤ ਹੁੰਦਾ ਜਿਸ ਤਰ੍ਹਾਂ ਕਿਤੇ ਕਰੋੜਾਂ ਸੂਰਜਾਂ ਨੇ ਚਾਨਣ ਕਰ ਦਿੱਤਾ ਹੁੰਦਾ। ਇਸ ਤਰ੍ਹਾਂ ਉਹਦੇ ਅੰਦਰ ਆਤਮਿਕ ਚਾਨਣ ਆ ਜਾਂਦਾ, ਜਿਸ ਜੀਵ ਦਾ ਮਿਲਾਪ ਉਸ ਗੁਣਤਾਸ ਪਰਮੇਸ਼ਰ ਦੇ ਨਾਲ ਹੋ ਜਾਂਦਾ ਹੈ। ਹਾਂਜੀ ਸੰਗਤ ਜੀ, ਐਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।